ਗੋਰੀ ਮਹੱਲਾ ਪੰਜਵਾਂ ਸਲੋਕ ਪਤਤ ਅਸੰਖ ਪਨੀਤ ਕਰੁ ਪੁਨਹ ਪੁਨਹ ਬਲੇਹਾਰ ਨਾਨਕ ਰਾਮ ਨਾਮ ਜਪ ਪਾਵਕੋ ਤਿਨ ਕਿਲ ਬਿਖ ਦਾਹਨ ਹਾਰ ਸੰਤ ਜਪ ਮਨਾ ਤੂੰ ਰਾਮ ਨਰਾਇਣ ਗੋਵਿੰਦ ਆਹਰ ਮਾਦੂ ਧਿਆਏ ਮਨਾ ਮਰਾਰ ਮੁਕੰਡੇ ਕਟਿਐ ਕਾਲ ਦੁਖ 파ਦੂ ਦੁਖ ਹਰਨ ਦੀਨ ਸਰਨ ਸ੍ਰੀ ਤਰ ਚਰਨ ਕਮਲ ਅਰਾਧੀ ਐ ਜਮ ਪੰਥ ਵਿਖੜਾ ਅਗਨ ਸਾਗਰ ਨਿਮਕ ਸਿਮਰਤ ਸਾਧੀ ਐ ਕਲ ਮਲੈ ਦਹਿਤਾ ਸੁਧ ਕਰਤਾ ਦਿਨ ਸਰੈਣ ਆਰਾਧੂ ਬਿਨਵੰਤ ਨਾਨਕ ਕਰਹੁ ਕਿਰਪਾ ਗੋਪਾਲ ਗੋਬਿੰਦ ਮਾਧੂ ਸਿਮਰ ਮਨ ਆ ਦਾ ਮੋਦਰ ਦੁਖ ਹਰ ਪੈ ਪੰਜਨ ਹਰ ਰਾਯਾ ਸ਼ੀਰਿੰਗੋ ਦਇਆਲ ਮਨੋਹਰ ਭਗਤ ਵੱਚਲ ਬਿਰਦਾਇਆ ਭਗਤ ਤਵਾਛਲ purkh puran ਮਨ ਹੈ ਚਿੰਦਿਆ ਪਾਈਐ ਤਾਮ ਅੰਧ ਕੂਪ ਤੇ ਉਧਾਰੈ ਨਾਮ ਮਨ ਵਸਾਈਐ ਸੁਰ ਸਿੱਧ ਗਣ ਗੰਧਰਵ ਮਨ ਜਨ ਗੁਣ ਅਨਕ ਭਗਤੀ ਗਾਇਆ ਬਿਨਵੰਤ ਨਾਨਕ ਕਰਹੁ ਕਿਰਪਾ ਪਾਰ ਬ੍ਰਹਮ ਹਰਿ ਰਾਇ ਚੇਤ ਮਨ ਆ ਪਾਰ ਬ੍ਰਹਮ ਪਰਮੇਸ਼ਰ ਸਰਬ ਕਲਾ ਜਨ ਤਾਰੀ ਕਰੁਣਾ ਮੈ ਸਮਰੱਥ ਸੁਆਮੀ ਕਟ ਕਟ ਪ੍ਰਾਨ ਆਧਾਰੀ ਪ੍ਰਾਨ ਮਨ ਤਨ ਜੀ ਦਾਤਾ ਬੇਅੰਤ ਅਗਮ ਅਪਾਰੂ ਸਰਨ ਜੋਗ ਸਮਰੱਥ ਮੋਹਨ ਸਰਬ ਦੁਖ ਬਿਦਾਰੂ ਰੋਗ ਸੋਗ ਸਭ ਦੁਖ ਬਿਨ ਸਹਿ ਜਪਤ ਨਾਮ ਮਰਾਰੀ ਬਿਨਵੰਤ ਨਾਨਕ ਕਰਹੁ ਕਿਰਪਾ ਸਮਰੱਥ ਸਭ ਕਲ ਤਾਰੀ गुण गाओ मना अचत अब नासी सब ते ऊच दयाला दे विसंभर देवन को एकै सर्ब करै प्रतपाल प्रतपाल महादयाल दान दया धारी सब किसै काल कंटक लोभ मोह नासै जी जं कै प्रभु बसै सो परसन्न देवा सफल सेवा ਪਈ ਪੂਰਨ ਕਾਲਾ ਬਿਨਵੰਤ ਨਾਨਕ ਇਛ ਪੁਨੀ ਜਪਤ ਦੀਨ ਦਿਆਲਾ ਗੌੜੀ ਮਹੱਲਾ ਪੰਜਵਾ ਸੁਣ ਸਖੀਏ ਮਿਲ ਉਦਮ ਕਰੇਹਾ ਮਨਾਏ ਲੈ ਹਰ ਕੰਤੈ ਮਾਨ ਤਿਆਗ ਕਰ ਭਗਤ ਠ ਗੌਰੀ ਮੋਹ ਹੈ ਸਾਧੂ ਮੰਤੈ ਸਖੀ ਵਾਸ ਆਇਆ ਫਿਰ ਛੋੜ ਨਾ ਜਾਈ ਇਹ ਰੀਤ ਭਲੀ ਭਗਵੰਤੈ ਨਾਨਕ ਜਰਾ ਮਰਨ ਭੈ ਨਰਕ ਨਿਵਾਰੈ ਪਨੀਤ ਕਰੈ ਤਿਸ ਜੰਤੈ ਸੁਣ ਸਖੀਏ ਇਹ ਭਲੀ ਬਿਨੰਤੀ ਇਹੋ ਮਤਾਤ ਪਕਾਈਐ ਸਹਜ ਸੁਭਾਏ ਆਪਾਦ ਰਹਤ ਹੋਏ ਜੀਤ ਗਵਿੰਦਹਿ ਗਾਈਐ ਕਲ ਕਲੇਸ਼ ਮਿਟਹਿ ਭ੍ਰਮ ਨਾਸਹਿ ਮਨ ਚਿੰਦਿਆ ਫਲ ਪਾਈਐ ਪਾਰ ਬ੍ਰਹਮ ਪੂਰਨ ਪਰਮੇਸ਼ਰ ਨਾਨਕ ਨਾਮ ਧਿਆਈਐ ਸਖੀਐ ਕਰੀ ਨਿਤ ਸੁਖ ਮਨਾਈ ਪ੍ਰਭ ਮੇਰੀ ਆਸ ਪੁਜਾਏ ਚਰਨ ਪਿਆਸੀ ਦਰਸ ਬੈ ਰਾਗਣ ਪੀਖੋਂ ਤਾਨ ਸੁਬਾਏ ਖੋਜ ਲਹਉ ਹਰ ਸੰਤ ਜਨਾ ਸੰਗ ਸਮਰਥ ਪੁਰਖ ਮਲਾਈ ਨਾਨਕ ਤਿਨ ਮਿਲਿਆ ਸੁਰ ਜਨ ਸੁਖ ਦਾਤਾ ਸੇਵਡ ਭਾਗੀ ਮਾਈ ਸਖੀ ਨਾਲ ਵਸਾਂ ਆਪਣੇ ਨਾਹ ਪਿਆਰੇ ਮੇਰਾ ਮਨ ਤਨ ਹਰ ਸੰਗੇ ਲਿਆ ਸੁਣ ਸਖੀਏ ਮੇਰੀ ਨੀਂਦ ਪਲੀ ਮੈਂ ਆਪਨੜਾ ਪਿਰ ਮਿਲਿਆ ਪ੍ਰਮ ਖੋਇਓ ਸ਼ਾਂਤ ਸਹਜ ਸੁਆਮੀ ਪ੍ਰਗਾਸ ਭਇਆ ਕੋਲ ਖਿលਿਆ ਵਰ ਪਾਇਆ ਪ੍ਰਭ ਅੰਤਰ ਜਾਮੀ ਨਾਨਕ ਸੁਹਾਗ ਨਾ ਟਲਿਆ ਇਕ ਓੰਕਾਰ ਸਤਗੁਰ ਪ੍ਰਸਾਦ ਗੌੜੀ ਬਾਬਲ ਅਖਰੀ ਮਹੱਲਾ ਪੰਜਵਾਂ ਸਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਆ ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਦਪਸੂਹ ਦਰਾ ਗੁਰਦੇਵ ਦਾਤਾ ਹਰਨਾਮ ਉਪਦੇਸੈ ਗੁਰਦੇਵ ਮੰਤ ਨਿਰੋਧਰਾ ਗੁਰਦੇਵ ਸ਼ਾਂਤ ਸਤਬੁੱਧ ਮੂਰਤ ਗੁਰਦੇਵ 파ਰਸ ਪਰਸ ਪਰਾ ਗੁਰਦੇਵ ਤੀਰਥ ਅੰਮ੍ਰਿਤ ਸਰੋਵਰ ਗੁਰ ਗਿਆਨ ਮੱਜਨ ਅਪਰੰਪਰਾ ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਪਤਤ ਪਵਿੱਤ ਕਰਾ ਗੁਰਦੇਵ ਆਦ ਯੁਗਾਦ ਜੁਗ ਜੁਗ ਗੁਰਦੇਵ ਮੰਤ ਹਰ ਜਪ ਕੁਦਰਾ ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਹਮ ਮੂੜ ਪਾਪੀ ਜਿਤ ਲੱਗ ਤਰਾ ਗੁਰਦੇਵ ਸਤਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸ਼ਕਾਰ ਆਸ ਲੋਕ ਆਪਹਿ ਕੀਆ ਕਰਾਇਆ ਆਪਹਿ ਕਰਮੈ ਜੋਗ ਨਾਨਕ ਏਕੋ ਰਬ ਰਹਿਆ ਦੂਸਰ ਹੋਆ ਨਾ ਹੋਗ ਪੌੜੀ ਪਉੰਖ ਸਾਧ ਸਤਗੁਰ ਨਮਸ਼ਕਾਰੰ ਆਦ ਮਦ ਅੰਤ ਨਿਰੰਕਾਰੰ ਆਪਹਿ ਸੁੰ ਆਪਹਿ ਸੁਖ ਆਸਨੰ ਆਪਹਿ ਸੁਨਤ ਆਪ ਹੀ ਜਾਸਨ ਆਪਣੇ ਆਪ ਆਪਹਿ ਉਪਾਇਉ ਆਪਹਿ ਬਾਪ ਆਪ ਹੀ ਮਾਇਉ ਆਪਹਿ ਸੂਖਮ ਆਪਹਿ ਅਸਥੂਲਾ ਲਖੀ ਨਾ ਜਾਈ ਨਾਨਕ ਲੀਲਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੇ ਸੰਤਨ ਕੀ ਮਨ ਹੋਏ ਰਵਾਲਾ ਰਹਾਉ ਸ਼ਲੋਕ ਨਿਰੰਕਾਰ ਆਕਾਰ ਆਪ ਨਿਰਗੁਣ ਸਰਗੁਣ ਏਕ ਏਕ ਹੈ ਏਕ ਬਖਾਨਨੋ ਨਾਨਕ ਏਕ ਅਨੇਕ ਪੌੜੀ ਓੰਗ ਗੁਰਮੁਖ ਕੀਓ ਅਕਾਰਾ ਏਕ ਹੈ ਸੂਤ ਪੁਰੋ ਮਨਹਾਰਾ ਪਿੰਨ ਪਿੰਨ ਤ੍ਰੈ ਗੁਣ ਵਿਸਥਾਰੰ ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰ ਸਗਲ ਭਾਂਤ ਕਰ ਕਰਹਿ ਉਪਾਯੁ ਜਨਮ ਮਰਨ ਮਨ ਮੋਹ ਵਢਾਇਉ ਦੂਹੂ ਭਾਂਤ ਤੇ ਆਪ ਨਰਾਰਾ ਨਾਨਕ ਅੰਤ ਨ ਪਾਰਾ ਵਾਰਾ ਸਲੋਕ ਸੇਈ ਸਾਹਾ ਭਗਵੰਤ ਸੇ ਸਚ ਸੰਪੈ ਹਰ ਰਾਸ ਨਾਨਕ ਸਚ ਸੋਚ ਪਾਈਐ ਤੇਹ ਸੰਤਨ ਕੈ ਪਾਸ ਪਵੜੀ ਸੱਸਾ ਸਤ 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 ਸੋ ਸਤ ਪੁਰਖ ਤੇ ਭਿੰਨ ਨ ਕੋ ਸੋ ਸਰਨ ਪਰੈ ਜਿਹ ਪਾਇੰ ਸਿਮਰ ਸਿਮਰ ਗੁਣ ਗਾਏ ਸੁਨਾਇੰ ਸੰਸੈ ਭਰਮ ਨਹੀਂ ਕਛ ਵਿਆਪਤ ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ ਸੋ ਸਾਧੂ ਇਹ ਪਹੁੰਚਨ ਹਾਰਾ ਨਾਨਕ ਤਾ ਕਹਿ ਸਦ ਬਲੇ ਹਾਰਾ ਸਲੋਕ ਤਨ ਤਨ ਕਹਾ ਪਕਾਰਤੇ ਮਾਇਆ ਮੋਹ ਸਭ ਕੂਰ ਨਾਮ ਬਿਹੂਨੇ ਨਾਨਕਾ ਹੋਤ ਜਾਤ ਸਭ ਧੂਰ ਪਵੜੀ ਤਦਾਂ ਧੂਰ ਪੁਨੀਤ ਤੇਰੇ ਜਨੂਆ ਤਨ ਤੇਊ ਜਿਹ ਦੁਚ ਇਆ ਮਨੂਆ ਤਨ ਨਹੀਂ ਬਾਛੈ ਸੁਰਗ ਨਾ ਆਛੈ ਅਤ ਪ੍ਰਇਅ ਪ੍ਰੀਤ ਸਾਦ ਰਜ ਰਾਚੈ ਧੰਦੇ ਕਹਾ ਬਿਆ ਪਹਿਤਾ ਹੂੰ ਜੋ ਏਕ ਸਾਡ ਅਨ ਕਤੈ ਨਾ ਜਾਹੂੰ ਜਾਂ ਕਹਿ ਹਿਐ ਦਿਓ ਪ੍ਰਭ ਨਾਮ ਨਾਨਕ ਸਾਦ ਪੂਰਨ ਭਗਵਾਨ ਸਲੋਕ ਅਨਕ ਭੇਖ ਅਰ ਗਿਆਨ ਧਿਆਨ ਮਨ ਹਥ ਮਿਲਿਓ ਨਾ ਕੋਈ ਕਹੋ ਨਾਨਕ ਕਿਰਪਾ ਪਈ ਭਗਤੰ ਗਿਆਨੀ ਸੋਏ ਪੌੜੀ ਗੰਗਾ ਗਿਆਨ ਨਹੀਂ ਮੁਖ ਬਾਤੋਂ ਅਨਕ ਜੁਗਤ ਸਾਸਤਰ ਕਰ ਭਾਤੋਂ ਗਿਆਨੀ ਸੋਏ ਜਾ ਕੈ ਡ੍ਰਿਢ ਸੋ ਕਹਿਤ ਸੁਨਤ ਕਸ ਜੋਗ ਨਾ ਹੋਉ ਗਿਆਨੀ ਰਹਤ ਆਗਿਆ ਡ੍ਰਿਢ ਜਾ ਕੈ ਉਸਨ ਸੀਤ ਸੰਸਾਰ ਸਭ ਤਾਂ ਕੈ ਗਿਆਨੀ ਤਤ ਗੁਰਮਖ ਵਿਚਾਰੀ ਨਾਨਕ ਜਾਂ ਕੋ ਕਿਰਪਾ ਧਾਰੀ ਸ਼ਲੋਕ ਆਮਨੇ ਆਏ ਸ੍ਰਿਸ਼ਟ ਮਹ ਬਿਨ ਬੂਜੇ ਪਸ ਢੋਰ ਨਾਨਕ ਗੁਰਮੁਖ ਸੋ ਬੁਜੈ ਜਾਂ ਕੈ ਭਾਗ ਮਤੋਰ ਪੌੜੀ ਯਾਜੁਗ ਮੈਂ ਏਕੈ ਕਉ ਆਇਆ ਜਨਮਤ ਮੋਹਯੋ ਮੋਹਨੀ ਮਾਇਆ ਗਰਭ ਕੁੰਟ ਮਹ ਉਰਦ ਤਪ ਕਰਤੇ ਸਾਸ ਸਾਸ ਸਿਮਰਤ ਪ੍ਰਭ ਰਹਤੇ ਉਰਜ ਪਰੇ ਜੋ ਛੋਡ ਛਡਾਨਾ ਦੇਵ ਨਹਾਰ ਮਨੈ ਬਿਸਰਾਨਾ ਤਾਰੋ ਕਿਰਪਾ ਜਿਸਹਿ ਗੁਸਾਈ ਇਤ ਉਤ ਨਾਨਕ ਤਿਸ ਬਿਸਰ ਹੋ ਨਾਹੀ ਸ਼ਲੋਕ ਆਵਤ ਹੁਕਮ ਬਨਾਸ ਹੁਕਮ ਆਗਿਆ ਭਿੰਨਾ ਕੋਏ ਕਾਮਣ ਜਾਣਾ ਤੇ ਮਿਟੈ ਨਾਨਕ ਜਿਹੇ ਮਨ ਸੋਏ ਪੌੜੀ